ਰਾਜਪੁਰਾ ਪੰਜਾਬ ਰਾਜ ਦੇ ਜ਼ਿਲ੍ਹਾ ਪਟਿਆਲਾ ਦੇ ਮੁੱਖ ਸ਼ਹਿਰਾਂ ਵਿੱਚੋਂ ਇੱਕ ਹੈ ਜੋ ਕਿ NH7 ਅਤੇ NH4 ਨਾਲ ਸਿੱਧੇ ਹੀ ਜੁੜਦਾ ਹੈ ਪੰਜਾਬ ਸਰਕਾਰ ਵੱਲੋਂ ਪਿੰਡਾਂ ਸ਼ਹਿਰਾਂ ਆਦਿ ਦੇ ਵਸਨੀਕਾਂ ਨੂੰ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਹਿੱਤ ਸਮੇਂ-ਸਮੇਂ ਸਿਰ ਲਿੰਕ ਸੜਕ ਪਲਾਨ ਆਦਿ ਸੜਕਾਂ ਆਦਿ ਨੂੰ ਰਿਪੇਅਰ ਅਤੇ ਅਪਗ੍ਰੇਡ ਕੀਤਾ ਜਾਂਦਾ ਹੈ ਜਿਸ ਦੇ ਸੰਬੰਧ ਵਿੱਚ ਰਾਜ ਸਰਕਾਰ ਵੱਲੋਂ ਲਿੰਕ ਸੜਕਾਂ ਦੀ ਮੁਰੰਮਤ ਕਰਨ ਲਈ ਸਪੈਸ਼ਲ ਰਿਪੇਅਰ ਪ੍ਰੋਗਰਾਮ ਉਲੀਕਿਆ ਗਿਆ ਹੈ ਜਿਸ ਦੇ ਤਹਿਤ ਰਾਜਧੀਆਂ ਲਿੰਕ ਸੜਕਾਂ ਦੀ ਸਪੈਸ਼ਲ ਰਿਪੇਅਰ ਕਰਨ ਲਈ ਪੰਜਾਬ ਸਰਕਾਰ ਦੁਆਰਾ ਮਨਜ਼ੂਰੀ ਜਾਰੀ ਕੀਤੀ ਗਈ। ਇਸ ਅਦਿਨ ਸੜਕ ਮਾਰਕੀਟ ਕਮੇਟੀ ਰਾਜਪੁਰਾ ਦੀ ਮਹੱਤਵਪੂਰਨ ਲਿੰਕ ਸੜਕ ਹੈ। ਇਸ ਲਿੰਕ ਸੜਕ ਉੱਤੇ ਇਤਿਹਾਸਿਕ ਸ਼ਿਵ ਮੰਦਿਰ ਸਥਿਤ ਹੈ ਅਤੇ ਇਸ ਸੜਕ ਦੀ ਹਾਲਤ ਬਹੁਤ ਖਰਾਬ ਹੋਣ ਕਰਕੇ ਇਸ ਮੰਦਿਰ ਵਿੱਚ ਆਉਣ ਜਾਣ ਵਾਲਿਆਂ ਸੰਗਤਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਸੜਕ ਦੀ ਸਪੈਸ਼ਲ ਰਿਪੇਅਰ ਕਰਨ ਲਈ ਬਾਬਤ ਰਕਮ 66 ਕਰੋੜ 14 ਲੱਖ ਰੁਪਏ ਦੀ ਲਾਗਤ ਮਨਜ਼ੂਰ ਕੀਤੀ ਗਈ ਹੈ। ਜੀ ਸੜਕ ਦੀ ਸਪੈਸ਼ਲ ਰਿਪੇਅਰ ਨਾਲ ਨੇੜੇ ਦੇ ਪਿੰਡਾਂ ਦੇ ਲਗਭਗ 10 ਹਜ਼ਾਰ ਵਸਨੀਕਾਂ ਨੂੰ ਸਿੱਧੇ ਤੌਰ ਤੇ ਫਾਇਦਾ ਹੋਵੇਗਾ ਇਹ ਸੜਕ ਜੀ ਬਹੁਤ ਈਰਾਂ ਤੋਂ ਬਣੀ ਨਹੀਂ ਬਹੁਤ ਖਰਾਬ ਹੈ ਮਤਲਬ ਬਹੁਤ ਇਨਾਂ ਨਾ ਅੱਛਾ ਕਾਰਿਆ ਸਾਰੇ ਲੋਕਾਂ ਵਾਸਤੇ ਹੈ ਇਹ ਸੜਕ ਬਣ ਜਾਏਗੀ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਆਮ ਜਨਤਾ ਆਣ ਵਾਲਿਆਂ ਨੂੰ ਮੰਦਰ ਆਣ ਵਾਲਿਆਂ ਨੂੰ ਵੀ ਫਾਇਦਾ ਇਸਕਾ ਇਨਕੀ ਬਹੁਤ ਬੜਾ ਉਕਾਰ ਇਹਨੇ ਅੱਛੇ ਕੰਮ ਕਰਦੇ ਰਹੇ ਸਾਰੀ ਸੰਗਤ ਵਾਸਤੇ ਬਹੁਤ ਕਿਰਪਾ ਬਣੀ ਰਹੇਨ ਕਿ ਬੋਸ਼ਾਂ ਕਵਾਨੇ ਕੀ ਜਿੰਨੀ ਕੁ ਲਾਗਤ ਆ ਜਿਹੜਾ ਪਿਆਰ ਦੇਖੋ ਜਿਹੜੀ ਸੜਕ ਦੀ ਸ਼ੁਰੂਆਤ ਹੋ ਰਹੀ ਹੈ ਇਹਦੀ ਬੜੀ ਦੇਰ ਤੋਂ ਮੰਗ ਸੀਗੀ ਬੜੀਆਂ ਸਰਕਾਰਾਂ ਆਈਆਂ ਪਰ ਜਿਵੇਂ ਪਿੰਡ ਵਾਲੇ ਦੱਸਦੇ ਆ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ ਤਾਂ ਇਹ ਸਭ ਤੋਂ ਜ਼ਰੂਰੀ ਸੀ ਦੇਖੋ ਪਿੰਡਾਂ ਨੂੰ ਤਾਂ ਰਸਤਾ ਜਾਂਦਾ ਹੀ ਜਾਂਦਾ ਸੀ ਸਾਡਾ ਇਤਿਹਾਸਿਕ ਮੰਦਿਰ ਹੈ ਨਲਾਸ ਨਲਾਸ ਮੰਦਿਰ ਚ ਮਿਲ ਲਗਾ ਲੱਖਾਂ ਲੋਕਾਂ ਦੀ ਸ਼ਰਧਾਲੂਆਂ ਦੀ ਭਾਵਨਾ ਜੁੜੀ ਹੋਈ ਹੈ ਤੇ ਜਦੋਂ ਆਉਂਦੇ ਸੀ ਬੜੇ ਪਰੇਸ਼ਾਨ ਹੁੰਦੇ ਸੀ ਮਹਾਰਾਜ ਕੋਲੇ ਆਉਂਦੇ ਸੀ ਤਾਂ ਮਹਾਰਾਜ ਵੀ ਇਹ ਕਹਿੰਦੇ ਸੀ ਸਾਡੀ ਆ ਸੜਕ ਬਣਾ ਦਿਓ ਮੈਂ ਕਹਿੰਨੀ ਆ ਅੱਜ ਉਹ ਦਿਨ ਆ ਗਿਆ ਕਿ ਜਦੋਂ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੇ ਜਿਹੜੀਆਂ ਬਣਨ ਵਾਲੀਆਂ ਸਭ ਦਾ ਉਦਘਾਟਨ ਕਰ ਰਿਹਾ ਉਸੇ ਤਹਿਤ ਅੱਜ ਅਸੀਂ ਇਹਦੀ ਵੀ ਸ਼ੁਰੂਆਤ ਕਰਨ ਆਏ ਆ ਔਰ ਇਹ ਸੜਕ ਲਗਭਗ 65 ਲੱਖ ਰੁਪਏ ਦੀ ਹੈਗੀ ਹੈ ਲਾਗਤ ਇਹਦੀ ਤੇ ਜਿਹੜੀ ਇਹ ਸੜਕ ਬਣੂ ਇੱਥੋਂ ਤੋਂ ਲੈ ਕੇ ਬਖਸ਼ੀ ਵਾਲੇ ਪਿੰਡ ਤੱਕ ਜਦੋਂ ਆਉਂਦੇ ਸੀ ਵੱਡੇ ਵੱਡੇ ਟੋਏ ਤੇ ਟੁੱਟੀ ਥਾਂ ਥਾਂ ਤੋਂ ਸੜਕ ਪਈ ਸੀਗੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ ਤਾਂ ਅੱਜ ਮੈਂ ਇਹ ਕਹੂੰਗੀ ਕੀ ਧੰਨਵਾਦ ਸਾਡੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਅੰਦਰ ਲੀਆਂ ਲਿੰਕ ਰੋਡਾਂ ਵੱਲ ਦੇਖਿਆ ਤੇ ਲੋਕਾਂ ਦੀ ਪ੍ਰੋਬਲਮਾਂ ਨੂੰ ਦੇਖਦੇ ਹੋਏ ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ ਕਿਉਂਕਿ ਮੈਂ ਲੋਕ ਪਬਲਿਕ ਨੂੰ ਵੀ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਪਾਰਟੀਆਂ ਨੇ ਸਰਕਾਰਾਂ ਚੁਣੀਆਂ ਸੀ ਹੁਣ ਤੁਸੀਂ ਆਪ ਦੀ ਸਰਕਾਰ ਚੁਣੀ ਹੈ ਤੁਹਾਡੀ ਆਪਣੀ ਸਰਕਾਰ ਚ ਤੁਸੀਂ ਆਪ ਕੰਮ ਕਰਵਾ ਰਹੇ ਹੋ ਇਹ ਲੋਕ ਪਬਲਿਕ ਦੀ ਸਰਕਾਰ ਹੈ ਆਮ ਲੋਕਾਂ ਲਈ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਕੋਰੇ ਹਾਂ ਹਾਂ ਜੀ ਅਸੀਂ ਉਧਰ ਬਸੰਤਪੂਰਾ ਪਗੜਾਣਾ ਵਾਲੀ ਉਹ ਸੜਕ ਬਣਾ ਰਹੇ ਉਹਦੀ ਵੀ ਬੜੀ ਦੇਰ ਤੋਂ ਮੰਗ ਸੀਗੀ ਉਧਰ ਵੀ ਲੋਕ ਬੜੇ ਪਰੇਸ਼ਾਨ ਸੀ ਮੈਨੂੰ ਲੱਗਦਾ ਹੈ 20 ਸਾਲਾਂ ਤੋਂ ਉਹ ਸੜਕ ਬਣੀ ਨਹੀਂ ਸੀਗੀ ਅੱਜ ਉਸ ਸੜਕ ਦੀ ਵੀ ਸ਼ੁਰੂਆਤ ਹੋ ਰਹੀ ਹੈ ਇਸ ਨਾਲ ਦੇਖੋ ਕਿ ਕਈ ਵਾਰ ਟੈਂਡਰ ਲੱਗ ਜਾਂਦਾ ਸੜਕਾਂ ਬਣ ਜਾਂਦੀਆਂ ਨੇ ਪਰ ਉਹ ਨਾਲ ਦੇ ਨਾਲ ਦੇ ਕੁੱਟੀਆਂ ਸ਼ੁਰੂ ਹੋ ਜਾਂਦੀਆਂ ਨੇ ਮਟੀਰੀਅਲ ਘਟ ਘਟਿਆ ਵਰਦਾ ਜਾਂਦਾ ਦੇਖੋ ਸਾਡੇ ਨਾਲ ਆਫੀਸਰ ਸਹਿਬਾਨ ਖੜੇ ਐ ਇਹਨਾਂ ਨੂੰ ਵੀ ਹਦਾਇਤਾਂ ਔਰ ਖੁਦ ਇਹ ਮੈਂ ਕਹੂੰਗੀ ਵੀ ਜ਼ਿੰਮੇਵਾਰ ਆਫੀਸਰ ਨੇ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਐ ਕਿ ਜਿਹੜੀਆਂ ਸੜਕਾਂ ਬਣਨੀਆਂ ਇਹ ਨਹੀਂ ਬਣਾਨੀ ਵੀ ਜੀ ਸਾਲ ਦੋ ਸਾਲ ਹੀ 6 ਮਹੀਨੇ ਚੱਲਣ ਇਹ ਸੜਕਾਂ ਵਧੀਆ ਬਣਨਗੀਆਂ ਔਰ ਸੀਐਮ ਸਾਹਿਬ ਨੇ ਪਿੱਛੇ ਜੇ ਵਿਧਾਨ ਸਭਾ ਚ ਵੀ ਬੋਲਿਆ ਸੀ ਕਿ ਜਿਹੜਾ ਆਫੀਸਰ ਸੜਕ ਬਣਾਊਗਾ ਜਿਹਦੀ ਦੇਖਰੇਖ ਚ ਸੜਕ ਬਣੂਗੀ ਜੇ ਉਹ ਸੜਕ ਟੁੱਟਦੀ ਹੈ ਤਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਊਗੀ ਤਾਂ ਮੈਂ ਇਹੀ ਕਹੂੰਗੀ ਸਾਨੂੰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਰਾਜਪੁਰੇ ਦੇ ਸਾਰੇ ਆਫੀਸਰ ਸਾਹਿਬਾਨਾਂ ਤੇ ਕਿ ਵਧੀਆ ਸੜਕ ਬਣੂਗੀ ਇਹ ਨਹੀਂ ਹੈ ਕਿ ਅੱਗੋਂ ਅੱਗੋਂ ਬੰਦੀ ਜਾਏ ਪਿੱਛੋਂ ਪਿੱਛੇ ਟੁੱਟਦੀ ਜਾਏ ਜਿਵੇਂ ਕਿ ਪਹਿਲਾਂ ਹੁੰਦਾ ਸੀਗਾ ਪਰ ਹੁਣ ਸੜਕਾਂ ਸਾਰੀਆਂ ਵਧੀਆ ਸੜਕਾਂ ਬ ਕੱਟ ਦੀ ਬੜੀ ਮੰਗ ਸੀਗੀ ਉਮੀਦ ਤੇ ਲੋਕਾਂ ਨੂੰ ਹੁਆਸ ਵੱਜ ਚੁੱਕੀ ਹੈ ਸ਼ੁਰੂਆਤ ਹੋ ਚੁੱਕੀ ਹੈ ਕਦੋਂ ਤੱਕ ਲੱਗਦਾ ਕਿ ਇਹ ਚਾਲੂ ਢੰਗ ਨਾਲ ਸ਼ੁਰੂ ਹੋ ਜਾਏਗਾ ਦੇਖੋ ਲੱਲੂ ਉਹਨਾਂ ਨੇ ਦਸੰਬਰ ਤੱਕ ਦਾ ਟਾਈਮ ਦਿੱਤਾ ਸੀ ਤਾਂ ਸਾਨੂੰ ਉਮੀਦ ਹੈ ਵੀ ਉਦੋਂ ਤੱਕ ਖਿੱਚ ਤੂ ਕੇ ਕੰਮ ਪੂਰਾ ਕਰ ਦੇਣਗੇ ਉਹਦੇ ਨਾਲ ਵੀ ਸਾਨੂੰ ਬੜੀ ਸਹੂਲਤ ਹੋਊਗੀ ਕਿਉਂਕਿ ਮੈਂ ਜਿਵੇਂ ਪਿੰਡਾਂ 'ਚ ਜਾਂਦੀਆਂ ਲੋਕਾਂ ਨੂੰ ਮਿਲਦੀਆਂ ਤਾਂ ਉਹ ਹੀ ਕਹਿੰਦੇ ਆ ਕਿ ਜੀ ਇੱਕੇ ਤਾਂ ਮੌਤ ਦਾ ਕੂਆ ਸੀ ਇੱਥੇ ਐਕਸੀਡੈਂਟ ਹੁੰਦੇ ਸੀ ਮੈਂ ਖੁਦ ਵੀ ਕਈ ਵਾਰ ਐਕਸੀਡੈਂਟ ਹੋਇਆ ਮੋਟਰ ਤੇ ਆਈਆਂ ਤਾਂ ਉਦੋਂ ਮਨ ਦੁਖੀ ਹੁੰਦਾ ਸੀ ਵੀ ਕੀ ਅਸੀਂ ਇੱਕ ਰਸਤਾ ਨਹੀਂ ਦੇ ਸਕਦੇ ਤਾਂ ਉਦੋਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ 17 'ਚ ਮੈਂ ਖੜ ਕੇ ਬੋਲੇ ਬਾਬਾ ਅੱਗੇ ਅਰਦਾਸ ਕੀਤੀ ਸੀ ਕਿ ਹੇ ਬੋਲੇ ਬਾਬਾ ਤੁਸੀਂ ਇੱਕ ਮੌਕਾ ਦੇਈਓ ਕਿਉਂਕਿ ਮੈਨੂੰ ਪਿਛਲੇ ਵਿਧਾਇਕ ਨੇ ਚੈਲੰਜ ਕੀਤਾ ਸੀਗਾ ਕਿ ਜੇ ਤੁਹਾਨੂੰ ਇੰਨਾ ਹੀ ਦੁੱਖ ਹੈ ਤਾਂ ਤੁਸੀਂ ਬਣਵਾ ਲਓ ਤਾਂ ਮੈਂ ਉੱਥੇ ਖੜ ਕੇ ਬੋਲੇ ਬਾਬਾ ਨੂੰ ਪ੍ਰਾਰਥਨਾ ਕੀਤੀ ਸੀ ਤੇ ਮੈਂ ਅੱਜ ਧੰਨਵਾਦ ਕਰਦੀ ਹਾਂ ਸ਼ੁਕਰਗੁਜ਼ਾਰ ਹਾਂ ਬੋਲੇ ਸ਼ੰਕਰ ਜੀ ਦਾ ਜਿਨ੍ਹਾਂ ਨੇ ਮਿਹਰ ਕੀਤੀ ਸਾਰੇ ਰਾਜਪੁਰਾ ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਆਪਣੇ ਉਹ ਵਾਦੇ ਪੂਰੇ ਕਰ ਰਹੀ ਹਾਂ ਮੇਰੇ ਇੱਕ ਨਾ ਰਾਜਪੁਰੇ ਜਿਹੜਾ ਰੇਲਵੇ ਫਲਾਈਓਵਰ ਬਣਾਉ ਉਹ ਤੋਂ ਉੱਪਰ ਨਾ ਹੈਵੀ ਟ੍ਰੈਫਿਕ ਬਹੁਤ ਨੰਗਰੀ ਆ ਔਰ ਗਾਰਡ ਰੋਡ ਦੇ ਟੋਕੇ ਵੀ ਬੜੀ ਵੱਡਾ ਮੁਸ਼ਕਲ ਆ ਦੇਖੋ ਤੁਹਾਨੂੰ ਵੀ ਪਤਾ ਜਿਹੜੇ ਰਸਤਾ ਬੰਦ ਹੈ ਇਸ ਕਰਕੇ ਥੋੜੀਆਂ ਜਿਹੀਆਂ ਜੇ ਦਿੱਕਤਾਂ ਹੈਗੀਆਂ ਥੋੜੇ ਜਿਹੀ ਦਿਨਾਂ ਦੀ ਦਿੱਕਤ ਹੋ ਰਹੀ ਹੈ ਅੱਜ ਅਸੀਂ ਪੀੜੀ ਨਾਲ ਵੀ ਗੱਲ ਕਰੀ ਹੈ ਜਿੱਥੇ ਜਿਹੜੀ ਸੜਕ ਟੁੱਟੀ ਹੋਈ ਹੈ ਵੀ ਉਹ ਵੀ ਜਲਦੀ ਠੀਕ ਕਰਵਾਈ ਜਾਵੇ ਤਾਂ ਉਹਦੇ ਫਿਰ ਉਹ ਆਪਣੇ ਰਸਤੇ ਹੈਵੀ ਟ੍ਰੈਫਿਕ ਆਪਣੇ ਰਸਤੇ ਹੋ ਜਾਊਗਾ ਫਿਰ ਦਿੱਕਤ ਨਹੀਂ ਆ ਇੱਕ ਮਿੰਟ ਜੀ ਹਾਂ ਜੀ ਐਮਐਲਏ ਸਾਹਿਬ ਦਾ ਇੱਕ ਮਿੰਟ ਸਰ ਇੱਕ ਮਿੰਟ ਜੀ ਤੇ ਅੱਜ ਜਿਹੜੀ ਸੜਕ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਹਾਂ ਜੀ ਹਾਂ ਜੀ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ ਜੀ ਸੜਕ ਦਾ ਜੁਦਘਾਟਨ ਕਰਨ ਪਹੁੰਚੇ ਆਂ ਕੁਛ ਚੰਦ ਦੇਣਾ ਜੀ ਇੱਕ ਦੋ ਦਿਨ ਚੇ ਕੰਮ ਸ਼ੁਰੂ ਹੋ ਜਾਏਗਾ ਸੜਕ ਦਾ 4 ਕਿਲੋਮੀਟਰ ਦੀ ਲੰਬਾਈ ਹੈ ਮੈਂ ਦੱਸਿਆ ਹੀ ਹੈ ਤੇ 65 ਛੜ ਲੱਖ ਰੁਪਏ ਦਾ ਖਰਚਾ ਆਣਾ ਹੈ ਔਰ ਇਹਦੇ ਨਾਲ ਨਾਲ ਇਹਦੇ ਵਿੱਚ ਮੈਂ ਐਡ ਕਰੂੰਗਾ ਜਿਵੇਂ ਆਪ ਜੀ ਨੇ ਪਿੱਛੇ ਪੁੱਛਿਆ ਸੀ ਵੀ ਕੁਆਲਟੀ ਦਾ ਤੇ ਕੁਆਲਟੀ ਮੋਨੀਟਰ ਦਾ ਬੜਾ ਵਧੀਆ ਸਿਸਟਮ ਬਣਾਇਆ ਹੋਇਆ ਇਸ ਵਾਰੀ ਸਰਕਾਰ ਨੇ ਵਿੱਚ ਵਿੱਚ ਪੂਰੀ ਚੈਕਿੰਗਾਂ ਨੇ ਇਹਦੀਆਂ ਜੀ ਔਰ ਖਾਸ ਕਰਕੇ ਇਹ ਹੈ ਕਿ ਪਹਿਲੀ ਵਾਰੀ ਹੋ ਰਿਹਾ ਇਤਿਹਾਸਿਕ 5 ਸਾਲ ਦੀ ਮੇਨਟੇਨੈਂਸ ਵਿੱਚ ਹੈ ਜੀ ਇੱਕਦਰ ਅੱਪੇ ਹੀ ਵਧੀਆ ਕੁਆਲਟੀ ਬਣਾਉਂਗਾ ਕਿਉਂਕਿ 5 ਸਾਲ ਨੂੰ ਸਾਹਮਣੇ ਹੀ ਹੈ ਤੇ ਦੂਜੇ ਸਾਲ ਖੱਡਾ ਪੈਂਦਾ ਤੀਜੇ ਸਾਲ ਖੱਡਾ ਪੈਂਦਾ ਉਹਨੂੰ ਸਾਹਮਣਾ ਪੈਣਾ ਇਸ ਕਰਕੇ ਪਹਿਲਾਂ ਹੀ ਵਧੀਆ ਬਣਾ ਕੇ ਜਾਊਗਾ ਨਹੀਂ ਪਹਿਲੇ 1 ਸਾਲ ਤੋਂ ਬਾਅਦ ਡਿਫੈਕਟ ਲਾਇਬਿਲਿਟੀ ਕਵਰਡ ਖਤਮ ਹੋ ਜਾਂ ਔਰ ਖਾਸ ਦੂਜੀ ਚੀਜ਼ ਮੈਂ ਅਡੇ ਕਰੂੰਗਾ ਕਿ ਆਪਣੇ ਰਾਜਪੁਰੇ ਦੇ ਵਿੱਚ ਐਮਐਲ ਕੰਸਟੀਚੁਐਂਸੀ ਰਾਜਪੁਰਾ ਚ 21 ਕਿਲੋਮੀਟਰ ਸੜਕਾਂ ਬਣਨੀਆਂ ਨੇ ਜੀ ਔਰ 8 ਕਰੋੜ 26 ਲੱਖ ਰੁਪਏ ਉਹਦੇ ਡਬਲ ਅਪਰੂਵਲ ਆ ਗਈ ਇਹਦੇ ਵਾਸਤੇ ਐਮਐਲ ਸਭ ਤੋਂ ਪ੍ਰਾਲਿਆਂ ਦਾ ਬਹੁਤ ਬਹੁਤ ਹੀ ਉਹ ਹੈਗਾ ਕਿ ਇਹ ਰਾਜਪੁਰੇ ਵਾਸਤੇ 8 ਕਰੋੜ 26 ਲੱਖ ਰੁਪਏ ਲੈ ਕੇ ਆਏ ਆ ਇਸ ਵਾਸਤੇ ਐਮਐਲ ਸਭ ਤੋਂ ਬਹੁਤ ਬਹੁਤ ਜਿਹੜੀ ਸੜਕ ਦੀ ਕਦੋਂ ਤੱਕ ਕੰਪਲੀਟ ਹੋ ਜਾਏਗਾ ਕਦੋਂ ਤੱਕ ਬਣ ਜਾਏਗੀ ਇਹਦਾ 3 ਕਿ ਮਹੀਨੇ ਦਾ ਤਾਂ ਟਾਈਮ ਹੁੰਦਾ ਸਰ 3 ਮਹੀਨੇ ਵਿੱਚ ਕੰਪਲੀਟ ਕਰਦੇ ਆ ਕੋਸ਼ਿਸ਼ ਕਰਾਂਗੇ ਸਰਦੀਆਂ ਤੋਂ ਪਹਿਲਾਂ ਪਹਿਲਾਂ ਕਰ ਦਈਏ ਜੇ ਲੁੱਕ ਦਾ ਕੰ